ਕਰਵਾਉ ਕੀਤਾ ਹੈ ਕਿ ਮੁੱਖ ਕਾਰਨ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਲ ਸੁਪਾ ਜਨ ਅਸਕਰ 75 ਪੰਜਾਬ ਕਿਸਾਨ ਯੂਨੀਅਨ ਬਾਗੀ ਜੋ ਕਿ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ 12 ਤਰੀਕ ਨੂੰ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਝੋਨੇ ਦੀਆਂ ਟਰਾਲੀਆਂ ਉਤਾਰ ਕੇ ਐਸਡੀ ਅਫਸਰ ਸੁਲਤਾਨਪੁਰ ਲੋਧੀ ਵੀ ਗਏ ਤੇ ਐਸਜੀਐਮ ਮੈਡਮ ਵੱਲੋਂ ਇਹ assurance ਦਵਾਇਆ ਗਿਆ ਸੀ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਕਿ ਆੜਤੀਆਂ ਚੋਰ ਨੇ ਜਾਂ ਸੈਲਰ ਮਾਲਕਾਂ ਨੇ ਕੋਈ ਹੱਟਣਾ ਠੱਗੀ ਕੀਤੀ ਹੈ ਜਾਂ ਸਬੰਧਤ ਅਧਿਕਾਰੀਆਂ ਨੇ ਕੋਈ ਠੱਗੀ ਕੀਤੀ ਹੈ ਤੋਂ ਤੁਹਾਨੂੰ ਹੀ ਚੀਜ਼ਾਂ ਸਾਬਤ ਕਰਨੀਆਂ ਪੈਣੀਆਂ ਅਸੀਂ ਤੁਹਾਡੀ 18 ਤਰੀਕ ਨੂੰ 3 ਵਜੇ ਮਾਰਕੀਟ ਕਮੇਟੀ ਸੁਲਤਾਨਪੁਰ ਲੋਧੀ ਵਿਖੇ ਮੀਟਿੰਗ ਕਰਵਾ ਦਿੰਨੇ ਆ ਲਿਖਤੀ ਤੌਰ ਤੇ ਸਾਨੂੰ ਸੱਦਾ ਪੱਤਰ ਭੇਜਿਆ ਗਿਆ ਸੀਗਾ ਪਰੰਤੂ ਜਦੋਂ ਅਸੀਂ ਅੱਜ 18 ਤਰੀਕ ਨੂੰ ਲਗਭਗ 3 ਵਜੇ ਮਾਰਕੀਟ ਕਮੇਟੀ ਆਫਿਸ ਪਹੁੰਚਦੇ ਆ ਉਥੇ ਜਾ ਕੇ ਜਿਹੜਾ ਸਾਡਾ ਵੱਡਾ ਜਿਹੜਾ ਇਕਾਠੇ ਸੈਂਕੜਿਆਂ ਦੀ ਤਦਾਦ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਇੱਥੇ ਪਹੁੰਚਦੇ ਨੇ ਜਿਨ੍ਹਾਂ ਦੇ ਨਾਲੇ ਲੁੱਟ ਹੋਈ ਆ ਪਰੰਤੂ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਮੇਤ ਐਸ ਡੀ ਐਮ ਸਿਰਫ ਉਥੇ ਡੀ ਐਸ ਪੀ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਦੇ ਰੰਦਾਵਾ ਸਾਹਿਬ ਉਹ ਹੀ ਪਹੁੰਚੇ ਨੇ ਹੋਰ ਕੋਈ ਵੀ ਅਧਿਕਾਰੀ ਉੱਤੇ ਨਹੀਂ ਪਹੁੰਚਿਆ ਤੇ ਨਾ ਹੀ ਸੈਲਰ ਵਾਲੇ ਤੇ ਨਾ ਹੀ ਜਿਹੜੇ ਆੜਤੀਏ ਆ ਨਾ ਹੀ ਸਬੰਧਤ ਅਧਿਕਾਰੀ ਆ ਕੋਈ ਉੱਥੇ ਨਹੀਂ ਪਹੁੰਚਿਆ ਇਸ ਦੇ ਰੋਜ਼ ਵਜੋਂ ਅਸੀਂ ਪੂਰੇ ਸ਼ਹਿਰ ਦੇ ਵਿੱਚ ਮਾਰਚ ਕਰਦੇ ਹੋਏ ਅੱਜ ਐਸ.ਡੀ.ਐਮ. ਦਫ਼ਤਰ ਸੁਲਤਾਨਪੁਰ ਲੋਧੀ ਵਗੇ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਝੋਨੇ ਦੀਆਂ ਟਰਾਲੀਆਂ ਭਰੀਆਂ ਹੋਈਆਂ ਨੇ ਝੋਨੇ ਦੀਆਂ ਟਰਾਲੀਆਂ ਲੈ ਕੇ ਅਸੀਂ ਐਸ.ਡੀ.ਐਮ. ਦਫ਼ਤਰ ਬੈਠੇ ਆ ਇਹ ਜਿਹੜਾ ਮੋਰਚਾ ਹੈ ਹੁਣ ਪੱਕਾ ਲੱਗ ਚੁੱਕਿਆ ਹੈ ਅਸੀਂ ਐਪਲੀਕੇਸ਼ਨਾਂ ਸੁਮੇਧ ਆੜਤੀਆਂ ਦੇ ਨਾਂ ਸੁਮੇਧ ਉਹਨਾਂ ਦੀਆਂ ਕੰਪਨੀਆਂ ਦੇ ਨਾਂ ਤੇ ਜਿੰਨਾ ਜਿੰਨਾ ਕਾਰਟ ਲੱਗੀਏ ਉਹਦਾ ਸਾਰਾ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਦੇ ਚੁੱਕੇ ਆ ਲਿਖਤੀ ਹੁਣ ਦੇਖਦੇ ਆ ਕਿ ਪ੍ਰਸ਼ਾਸਨ ਉਹਨਾਂ ਆਰਤੀਆਂ ਦੇ ਉੱਪਰ ਕੀ ਕਾਰਵਾਈ ਕਰਦਾ ਕਿਉਂਕਿ ਆਰਤੀ ਕਹਿ ਰਹੇ ਕਿ ਸੈਲਰ ਵਾਲਿਆਂ ਨੇ ਕਾਟ ਲਾਈ ਆ ਪਰੰਤੂ ਸਾਨੂੰ ਸੈਲਰ ਵਾਲਿਆਂ ਨਾਲ ਕੋਈ ਮਤਲਬ ਨਹੀਂਗਾ ਅਸੀਂ ਜਿਹੜਾ ਝੋਨਾ ਆਰਤੀਆਂ ਨੂੰ ਵੇਚਿਆ ਆਰਤੀਆਂ ਅੱਗੇ ਨਾ ਲਵੇ ਅਸੀਂ ਆਰਤੀ ਨਹੀਂ ਕੰਪਲੇਟਾ ਦਿੱਤੀਆਂ ਨਾ ਆਰਤੀਏ ਕੰਪਲੇਟਾ ਦੇਣ ਸੈਲਰ ਵਾਲਿਆਂ ਦੀਆਂ ਜਾਂ ਸਬੰਧਤ ਅਧਿਕਾਰੀਆਂ ਦੀਆਂ ਜਿਨ੍ਹਾਂ ਨੇ ਤੇਲਾਂ ਦੀਆਂ ਟੈਂਕੀਆਂ ਭਰਾਈਆਂ ਨੇ ਉਹਨਾਂ ਨੂੰ ਉਹ ਕਰਨ ਅਸੀਂ ਜਿਹੜਾ ਹੈਗਾ ਇਹ ਮੋਰਚਾ ਹੁਣ ਪੱਕਾ ਲਾਇਆ ਏ ਤੇ ਇਹ ਜਾਰੀ ਰਹੂਗਾ ਇਸ ਤਰ੍ਹਾਂ ਕੁੱਲ ਕਿੰਨੇ ਆੜਤੀਆਂ ਦੇ ਖਿਲਾਫ ਕੁੱਲ ਕਿੰਨੀਆਂ ਅੱਜ ਦਰਖਾਸਤਾਂ ਦੇ ਕੇ ਚੁੱਕੇ ਹੋ ਤੇ ਹੋਰ ਕਿੰਨੀਆਂ ਆ ਰਹੀਆਂ ਦੇਖੋ ਜੀ ਲਗਭਗ 70 ਤੋਂ 80 ਦਰਖਾਸਤਾਂ ਦੀ ਹੁਣ ਤੱਕ ਦੇ ਦੇ ਚੁੱਕੀਆਂ ਵੱਖ-ਵੱਖ ਆੜਤੀਆਂ ਦੇ ਖਿਲਾਫ ਚਾਹੇ ਉਹ ਡੱਲਾ ਮੰਡੀ ਹੋਵੇ ਕਬੀਰਪੁਰ ਮੰਡੀ ਹੋਵੇ ਸੁਲਤਾਨਪੁਰ ਲੋਧੀ ਮੰਡੀ ਹੋਵੇ ਇਸੇ ਤਰ੍ਹਾਂ ਅਸੀਂ ਪਿੰਡਾਂ ਦੇ ਵਿੱਚ ਜਿਹੜਾ ਹੋਕਾ ਦੇ ਰਹੇ ਹਾਂ ਅਨਾਉਂਸਮੈਂਟ ਕਰਵਾ ਰਹੇ ਹਾਂ ਕਿ ਜਿਹਦਾ ਜਿੰਦਾ ਵੀ ਕੱਟ ਲੱਗਿਆ ਏ ਕਿਉਂਕਿ ਪ੍ਰੂਫ ਸਾਰਿਆਂ ਕੋ ਹੈਗੇ ਨਹੀਂ ਜੋ ਜੇ ਫਾਰਮਾ ਦੇ ਸਾਨੂੰ ਮੈਸੇਜ ਆ ਰਹੇ ਨੇ ਉਹ ਵੀ ਸਾਡੇ ਕੋਲ ਪ੍ਰੂਫ ਨੇ ਜਿਹੜੇ ਸਾਡੇ ਕਾਊਂਟਾ ਵਿੱਚ 2320 ਰੁਪਏ ਦੇ ਹਿਸ 2200 ਨੂੰ 2100 ਨੂੰ 1950 1930 1980 ਨੂੰ ਜਿਹੜੇ ਟੋਲਾ ਵੇਖਿਆ ਸਾਡੇ ਕੋ ਸਾਰੇ ਬਲੂਗ ਨੇ ਉਹਨਾਂ ਪ੍ਰੂਫਾਂ ਦੇ ਤਹਿਤ ਹੀ ਅਸੀਂ ਕਾਰਵਾਈ ਮੰਗਦੇ ਆ ਤੇ ਵੱਟ ਵੱਡੀ ਤਦਾਦ ਦੇ ਵਿੱਚ ਢੇਰਾਂ ਦੇ ਢੇਰ ਲਾ ਦਾਂਗੇ ਐਸਡੀਐਮ ਦਫ਼ਤਰ ਦੇ ਵਿੱਚ ਕੰਪਲੇਂਟਾਂ ਦੇ ਹੁਣ ਪ੍ਰਸ਼ਾਸਨ ਨੇ ਕੀ ਭਰੋਸਾ ਦਵਾਇਆ ਪ੍ਰਸ਼ਾਸਨ ਭਰੋਸਾ ਦੇ ਰਿਹਾ ਜੀ ਕਿਉਂਕਿ ਪਿਛਲੇ ਡੇਢ ਮਹੀਨੇ ਤੋਂ ਮੀਟਿੰਗਾਂ ਦਾ سلسلہ جاری ਏ ਮੁੱਖ ਮੰਤਰੀ ਤੋਂ ਲੈ ਕੇ ਡੀਏ ਆਪਣੇ ਐਸਡੀਐਮ ਤੱਕ ਅਸੀਂ ਬਹੁਤ ਸਾਰੀਆਂ ਮੀਡੀਆ ਕਰ ਚੁੱਕੇ ਆ ਸਿਰਫ ਇੱਕ ਲਾਰਿਆਂ ਤੋਂ ਵੱਧ ਹੋਰ ਕੁਛ ਨਹੀਂਗਾ ਇਸੇ ਲਈ ਅਸੀਂ ਪੱਕਾ ਮੋਰਚਾ ਲਾਇਆ ਏ ਪ੍ਰਸ਼ਾਸਨ ਸਾਨੂੰ ਆਸ਼ਵਾਸ਼ਣ ਦੇ ਕੇ ਗਿਆ ਏ ਕਿ ਸਾਨੂੰ ਸਮਾਂ ਦਿੱਤਾ ਜਾਵੇ ਅਸੀਂ ਸ਼ੋਰਟ ਆਪਣਾ ਸ਼ੋਰਟ ਲਈ ਜਿਹੜਾ ਹੈਗਾ ਇਹਨਾਂ ਆਰਤੀਆਂ ਖਿਲਾਫ ਉਹਨਾਂ ਸੈਲਰ ਮਾਰਕਾ ਖਾਫ ਕਾਰਵਾਈ ਕਰਾਂਗੇ ਪਰੰਤੂ ਅਸੀਂ ਹੁਣ ਆਪਣੀਆਂ ਜਿੰਨੀਆਂ ਵੀ ਇੱਥੇ ਯੂਨੀਅਨਸ ਬੈਠੀਆਂ ਨੇ ਚਾਹੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਡਕੌਂਦਾ ਜਾਂ ਤੇ ਬੰਦੀ ਹੋਵੇ ਸੰਯੁਕਤ ਮੋਰਚਾ ਬੈਠਾ ਹੈ ਪੰਜਾਬ ਕਿਸਾਨ ਉਹਨਾਂ ਬਾਕੀ ਬੈਠੀਆਂ ਸਾਰੀਆਂ ਹੀ ਆਪਣੀਆਂ ਯੂਨੀਅਨਸ ਦੇ ਜਿਹੜੇ ਆਗੂ ਹੈਗੇ ਆ ਉਹ ਮੀਟਿੰਗ ਲਾਉਣਗੇ ਮੀਟਿੰਗ ਤੋਂ ਬਾਅਦ ਅਗਲੀ ਕਾਰਵਾਈ ਇੱਥੇ ਬੈਠਣਾ ਹੈ ਪੱਕਾ ਮੋਰਚਾ ਲਾਉਣਾ ਹੈ ਜਾਂ ਪ੍ਰਸ਼ਾਸਨ ਨੂੰ 2-4 ਦਿਨ ਦਾ ਸਮਾਂ ਦੇਣਾ ਹੈ ਉਹ ਤੈਅ ਕੀਤਾ ਜਾਣਾ ਹੈ ਜੋ ਤੱਕ ਰਾਊਟ ਤਾਂ ਗਿਆ ਸੀ ਕੀ ਕੀ ਪੂਰਾ ਮਾਮਲਾ ਤੇ ਹੁਣ ਕੀ ਕਰ ਰਹੇ ਆ ਮੈਂ ਕਿਸਾਨ ਮਜ਼ਦੂਰਾਂ ਦੀ ਕਮੇਟੀ ਜ਼ਿਲ੍ਹਾ ਖੰਜਾਂਜੀ ਕਪੂਰਥਲਾ ਜੀ ਇਹ ਜਿਹੜਾ ਕਿਸਾਨਾਂ ਦੀ ਲੁੱਟ ਹੋ ਰਹੀ ਆ ਝੋਨਾ ਜਿਹੜਾ ਵਾਸੀ ਵੇਚਿਆ ਵਾ ਉਹਦੀ ਝੋਨੇ ਦੀ ਕਾਟ ਕਰ ਰਹਾ ਤੇ ਜਿਹੜਾ ਵੀ ਝੋਨਾ ਕਿਸਾਨ ਨੇ ਵੇਚ ਚੁੱਕਿਆ ਉਹਦੇ ਪੂਰੇ ਪੈਸੇ ਨਹੀਂ ਮਿਲੇ ਜਿਸ ਤਰ੍ਹਾਂ 400 ਝੋਨੇ ਦਾ ਘਟਾ ਵੇਚਿਆ ਵਾ ਉਹ ਤਾਂ 350 ਦੀ ਪਰਚੇਜ ਪੈ ਗਈ ਆ ਉਹਦੇ ਕਰਕੇ ਅੱਜ ਇੱਥੇ ਅਹਿਰਵਿੰਦ ਨਾਲ ਇੱਥੇ ਸਾਰੇ ਸੰਗਤ ਆ ਕੇ ਧਰਨਾ ਦਿੱਤਾ ਤੇ ਜਿਹੜੀ ਹੁਣ ਅਹਿਰਵਿੰਦ ਪ੍ਰੋਸਾ ਦਿੱਤਾ ਵੀ ਕਾਰਵਾਈ ਜਿਹੜੀ ਐਪਲੀਕੇਸ਼ਨ ਦਿੱਤੀਆਂ ਵਾਂ ਉਹਨਾਂ ਦੇ ਕਾਰਜ ਜਿਹੜੀ ਤਰੰਤ ਅੱਜ ਸ਼ੁਰੂ ਕਰ ਦਿੱਤੀ ਆ ਤੇ ਦੋ ਤਰ੍ਹਾਂ ਦੇ ਵਿੱਚ ਜਿਹੜਾ ਰੱਟਾਰਾ ਉਹਨਾਂ ਦਾ ਕੀਤਾ ਜਾਊਗਾ ਕਿੰਨੀਆਂ ਸ਼ਿਕਾਇਤਾਂ ਹੁਣ ਤੱਕ ਦਿੱਤੀਆਂ ਗਈਆਂ ਜੀ 70 ਜਿਹੜੀਆਂ ਦਿੱਤੀਆਂ ਗਈਆਂ ਜੀ ਹਾਂ ਜੀ ਹਾਂ ਜੀ ਪਾਲੀ ਤੇ ਹੁਣ ਕੀ ਭਰੋਸਾ ਪ੍ਰਸ਼ਾਸਨ ਨੇ ਦਵਾਇਆ ਜਾਂਦਾ ਪ੍ਰਸ਼ਾਸਨ ਕਹਿੰਦਾ ਵੀ ਬਸ ਇੱਕ ਦੋ ਦਿਨ ਦੇ ਵਿੱਚ ਜਿਹੜੀ ਆ ਕਾਰਵਾਈ ਅਸੀਂ ਜਿਹੜੀ ਆ ਕੰਪਲੀਟ ਕਰਾਂਗੇ ਆ ਪ੍ਰੋਸੈਸ ਅੱਜ ਹੀ ਸ਼ੁਰੂ ਕਰ ਦਿੱਤਾ ਵਾ ਉਹਨਾਂ ਨੇ ਆਨਲਾਈਨ ਪਾ ਦਿੱਤੀਆਂ ਵਾ ਸਕੈਨ ਕਰਕੇ ਤੇ ਉਹਨਾਂ ਦੀ ਜਿਹੜੀ ਆ ਜਲਦੀ ਤੋਂ ਜਲਦੀ ਜਿਹੜੀ ਆ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਜਿਹੜੀ ਮੈਂ ਖਤਮ ਕੀਤਾ ਗਿਆ ਕਿ ਨਹੀਂ ਟਰਨਾ ਮੁਲਤਵੀ ਕੀਤਾ ਗਿਆ ਵਾ ਟਰਨਾ ਖਤਮ ਹਾਂਜੀ ਬਸ ਇਹਨਾਂ ਨੇ ਦੋ ਦਿਨ ਦਾ ਸਮਾਂ ਜੀ ਦੋ ਦਿਨ ਦੇ ਬਾਅਦ ਵਿੱਚ ਜੇ ਨਹੀਂ ਕਰਦੇ ਤੇ ਫਿਰ ਇਸੇ ਤਰ੍ਹਾਂ ਜਿਹੜਾ ਵਾ ਇੱਥੇ ਆ ਕੇ ਧਰਨਾ ਲਾ ਜਾਊਗਾ ਪਰਸ ਬਾਰ ਹੋ ਜਾਣਾ ਜਿਹੜੀ ਕਿਸਾਨਾਂ ਦੀ ਲੁੱਟ ਹੋਈ ਸੀ ਉਹਦੇ ਵਿਰੋਧ ਖਿਲਾਫ ਆਇਸਰ ਨਾਲ ਜਾਇਆ ਗਿਆ ਹੈ ਇੰਨੀਆਂ ਸ਼ਿਕਾਇਤਾਂ ਤੁਸੀਂ ਅੱਜ ਦਿੱਤੀਆਂ ਤੇ ਹੋਰ ਵੀਆਂ ਸ਼ਿਕਾਇਤਾਂ ਆਉਣ ਦੀ ਸੰਭਾਵਨਾ ਹੈ ਕਿ ਪੂਰੇ ਸਰਸਰ ਨੇ ਕੀ ਗੱਲਬਾਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਖਤੇ ਮੈਂ ਪਰਮਜੀਤ ਸਿੰਘ ਪੰਜਾਬ ਕਿਸਾਨ ਜੀ ਨੂੰ ਬਾਕੀ ਦਾ ਸੂਬਾ ਪ੍ਰਧਾਨ ਜੀ ਸੋ ਅੱਜ ਜਿਹੜੀ ਸਾਡੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਲਈ ਪਹਿਲਾਂ ਹੀ ਧਰਨਾ ਲਾਇਆ ਸੀ ਅੱਜ ਤੁਹਾਨੂੰ ਦੇ ਵਿੱਚ ਫਿਰ ਮੀਟਿੰਗ ਕੀਤੀ ਆ ਜੀ ਮੀਟਿੰਗ ਦੇ ਵਿੱਚ ਇਹ ਨਿਕਲਿਆ ਜੀ ਸਾਡੀਆਂ ਕਿਸਾਨਾਂ ਦੀਆਂ 70 75 ਸ਼ਿਕਾਇਤਾਂ ਆ ਚੁੱਕੀਆਂ ਜੀ ਇਸ ਟਾਈਮ ਜਿਹੜੀਆਂ ਅਰਕੇ ਦੇ ਖਿਲਾਫ ਵਾਜੀ ਜਿਹੜਾ ਕਿਸੇ ਨੂੰ ਕੋਈ ਕਿਸੋ ਰੇਟ ਜਾਂ 250 ਰੇਟ ਦਿੱਤਾ ਗਿਆ ਤੇ ਜੇ ਫਾਰਮਰ ਨੂੰ ਪੂਰਾ ਐਮ ਐਸ ਕੇ ਦੇ ਦਿੱਤਾ ਕਹਿੰਦੇ ਸੀ ਕਿ ਤਾਂ ਦੇਤੀ ਹੈ ਤੋ ਤੇ ਚਲੋ ਕਹਿੰਦੇ ਵੀ ਅਸੀਂ ਐਸਜੀਐਮਐਸ ਨੇ ਮਸ਼ਵਾਦਾ ਵੀ ਹੈ ਇਹਨਾਂ ਨੂੰ ਹੁਣੇ ਹੀ ਤੁਰੰਤ ਕਾਰਵਾਈ ਕਰਦੇ ਇਹਨਾਂ ਤੇ ਤੇ ਬਾਕੀ ਦੂਜੀ ਗੱਲ ਰਹੀ ਜੀ ਜਿਹੜਾ ਹੁਣ ਅਗਲਾ ਸਾਡਾ ਕਾਰਵਾਈ ਇਹ ਆ ਵੀ ਜੇ ਇਹਨਾਂ ਨੇ 24 ਘੰਟੇ ਦਾ ਸਮਾਂ ਦਿੱਤਾ ਸਾਨੂੰ ਵੀ 24 ਘੰਟੇ ਅਸੀਂ ਸਾਡੇ ਵਟਸਐਪ ਨੰਬਰ ਲੈ ਲਿਆ ਨੂੰ ਜਿਹਦੇ ਤੇ ਕਾਰਵਾਈ ਕੀਤੀ ਤੋ ਅਸੀਂ ਤੁਹਾਨੂੰ ਵਟਸਐਪ ਤੇ ਪਾ ਦਾਂਗੇ ਅਸੀਂ ਫੇਰ ਵੀ ਆਪਦੇ ਉਹਨਾਂ ਨੂੰ 3 ਦਿਨ ਦਾ ਸਮਾਂ ਦਿੱਤਾ ਸਾਡੀਆਂ ਝੋਨੇ ਦੀਆਂ ਟਰਾਲੀਆਂ ਇੱਥੇ ਆ 3 ਦਿਨ ਬਾਅਦ ਅਸੀਂ ਆ ਕੇ ਇਹਨਾਂ ਕੋਲ ਪਤਾ ਕਰਾਂਗੇ ਕੀਤੇ ਕਾਰਵਾਈ ਹੋਈ ਕੀਤੇ ਨਹੀਂ ਹੋਈ ਤੇ ਉਦੋਂ ਫੇਰ ਅਗਲਾ ਫੇਜ ਜੋ ਐਕਸ਼ਨ ਹੋਊਗਾ ਅਸੀਂ ਕਰਾਂਗੇ ਫੇਰ ਪੱਕਾ ਮੋਰਚਾ ਲਾਵਾਂਗੇ ਅਸੀਂ ਇਹ ਭਰਨਾ ਮੁਲਤਵੀ ਕੀਤਾ ਵਾ ਨਾ ਕਿ ਇਹਨੂੰ ਚੱਕਿਆ ਪੱਕੇ ਤੌਰ ਤੇ ਸਿਰਫ ਤਿੰਨ ਦਿਨਾਂ ਵਾਸਤੇ ਆ ਪਰਸੋਂ ਲਈ ਫੇਰ ਹੀ ਇੱਥੇ ਆਪਦੇ ਢਿੰਡੇ ਲੱਦਾਂਗੇ ਜੀ ਜਿਹੜੇ ਕਿਸਾਨ ਨੇ ਬਹੁਤਾਂ ਗਿਰਦੀ ਦੇ ਕਿਸਾਨ ਸਿਰਫ ਤਿੰਨ ਪਿੰਡਾਂ ਦੇ ਨਾਲ ਸੰਬੰਧਿਤ ਨੇ ਕੀ ਜਿਹੜੀ ਲੁੱਟ ਹੋਈ ਆ ਕਿਸਾਨਾਂ ਦੀ ਸਿਰਫ ਤਿੰਨ ਪਿੰਡਾਂ ਦੀ ਹੋਈ ਆ ਨਹੀਂ ਜੀ ਤਿੰਨ ਪਿੰਡ ਨਹੀਂ ਗਿਆ ਜੀ ਇੱਥੇ ਘੜੜ 15-20 ਪਿੰਡ ਆਏ ਆ ਜੀ ਤਿੰਨ ਪਿੰਡ ਨੇ ਜੋ ਜੱਬੂਵਾਲ ਤੇ ਲਾਗੇ ਸ਼ਾਹਵਾਲਾ ਪਾਗੋ ਰਾਈਆਂ ਸ਼ੇਰਪੁਰ ਜੈਨਪੁਰ ਫਿਰ ਹਰਦਪੁਰ ਕਾਫੀ ਪਿੰਡ ਬੇਗਿਨਤ ਮੰਨ ਲਓ ਪਿੰਡ ਇੱਥੇ ਜਿਹੜੇ ਆਏ ਆ ਕੁਈ ਤੇ 3-4 ਪਿੰਡ ਨਹੀਂ ਹੈ ਕਟਵੜ ਦੀ 25 ਪਿੰਡ ਜਿੰਨਿਆਂ ਕੋਲ ਸਾਥੋਂ ਮੇਨ ਮੇਨ ਸੁਨੇਹਾ ਲੱਗਾ ਕਾਫ ਕਰ ਪਤਾ ਕੀ ਸੀ ਸਾਡੀ ਜਿਹੜੀ ਜਥੇਬੰਦੀਆਂ ਸੰਬੰਧਤ ਨਹੀਂ ਨਾ ਅਈ ਉਹਨੇ ਕਿ ਪਿੰਡਾਂ ਨੂੰ ਸੁਨੇਹਾ ਲਾਇਆ ਪਰ ਜਦੋਂ ਇੱਥੇ ਆ ਕੇ ਲੋਕਾਂ ਦੇ ਮਾਹੌਲ ਦੇਖਿਆ ਬਹੁਤ ਸਾਰੇ ਪਿੰਡਾਂ ਤੋਂ ਹੋਰ ਫੋਨ ਆਈ ਪ੍ਰਧਾਨ ਦੀ ਸਾਡੇ ਨਾਲ ਵੀ ਆ ਹੋਇਆ ਤੇ ਹੋ ਸਕਦਾ ਵੀ ਉਸ ਦਿਨ ਨੂੰ ਕੱਲ੍ਹ ਸਵੇਰ ਤੋਂ ਜਿੱਦਾਂ ਪਤਾ ਲੱਗਾ ਕੱਲ੍ਹ ਸਵੇਰ ਨੂੰ ਪੂਰੇ ਸੁਲਤਾਨਪੁਰ ਦੇ ਏਰੀਆ ਦੇ ਜਿੰਨੇ ਪਿੰਡ ਆ ਉਹ ਕੱਲ੍ਹ ਤੋਂ ਤੁਹਾਨੂੰ ਪਤਾ ਲੱਗ ਜਾ ਉਹ ਵੀ ਮਾਰਕੀਟ ਕਮੇਟੀ ਦੇ ਵਿੱਚ ਕਿੰਨੀਆਂ ਅਪਲੀਕੇਸ਼ਨਾਂ ਆਉਂਦੀਆਂ ਜੀ ਕੀ ਕਿਸਾਨਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਸਾਡਾ ਇਹ ਪੀਲਾ ਵੀ ਤਕੜੇ ਹੋਵੋ ਜੇ ਸਾਨੂੰ ਪੈਸੇ ਦੇਖੋ ਜਿ세 ਬੰਦਕ ਤੌਰ ਤੇ ਜੇ ਸਾਨੂੰ ਪੈਸੇ ਮਿਲ ਸਕਦੇ ਆ ਤੇ ਤੁਹਾਨੂੰ ਕਿਉਂ ਨਹੀਂ ਮਿਲ ਸਕਦੇ ਤੇ ਇਹ ਸਾਡੀ ਕਿਸਾਨ ਨੂੰ ਪੀਲਾ ਵੀ ਆਓ ਝੰਡੇ ਦੇ ਡੰਡੇ ਥੱਲੇ ਇਕੱਠੇ ਹੋਵੋ ਤੇ ਤੁਹਾਡੀ ਪੇਮੈਂਟ ਜਿਹੜੀ ਆ ਪ੍ਰਸ਼ਾਸਨ ਉਸਦੇ ਪਾਊਗਾ ਜੀ ਕਿਹੜਾ ਚਾਹੁੰਦੇ ਹੋ ਵਾਈਗੁਰ ਜੀ ਕਾ ਖਾਲ ਸਾਹਿਬ ਵਾਈਗੁਰ ਜੀ ਕੀ ਫਤਿਹ ਹੈ ਕਹਿਣਾ ਕੀ ਆ ਜਿਹੜੀ ਕਿਸਾਨਾਂ ਦੀ ਲੁੱਟ ਹੋ ਰਹੀ ਆ ਇਹ ਜਿਹੜਾ ਪੁੱਤਾਂ ਵਾਂਗੂ ਪਾਲੀ ਫਸਲ ਆ ਉਹਦੀ ਲੁੱਟਖਸਟ ਹੋ ਰਹੀ ਆ ਉਹਦੇ ਮੁਤਾਬਕ ਇੱਥੇ ਇਕੱਠੇ ਹੋਏ ਸੀਗੇ ਤੇ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਆ ਸੈਕਟਰੀ ਸਾਹਿਬ ਨਾਲ ਐਸਡੀਐਮ ਸਾਹਿਬ ਨਾਲ ਡੀਐਸਪੀ ਸਾਹਿਬ ਇੱਥੇ ਸੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਪ੍ਰੋਸੈਸ ਹੁਣ ਤੋਂ ਸ਼ੁਰੂ ਤੇ ਜਿਹੜਾ ਪਰਚੇਜ ਆ ਪੂਰੀ ਚੋਣੇ ਦੀ ਉਹ ਸੇਰ ਤੋਂ ਸ਼ੁਰੂ ਹੋ ਜੂਗੀ ਤੇ ਜੇ ਨਾ ਹੋਈ ਤਾਂ ਅਸੀਂ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਆ ਕਿ ਵੱਡੇ ਲੈਵਲ ਤੇ ਪਰਸੋਂ 12 ਵਜੇ ਵੱਡੇ ਲੈਵਲ ਤੇ ਇੱਥੇ ਆਣ ਕੇ ਬਹਿ ਜਾਣਾ ਟਰਾਲੀਆਂ ਤੁਹਾਡੇ ਇੱਥੇ ਟਰਾਲੀਆਂ ਸਾਡੀਆਂ ਜਿਹੜੀਆਂ ਇੱਥੇ ਰਹਿਣਗੀਆਂ ਉਹਨਾਂ ਚਿਰ ਬਿਲਕੁਲ ਟਰਾਲੀਆਂ ਨਹੀਂ ਜਾਣਗੀਆਂ ਹਾਈ ਫਾਈ ਲੈਵਲ ਤੇ ਅਸੀਂ ਕੰਮ ਸ਼ੁਰੂ ਕਰਾਂਗੇ ਫਿਰ ਜੇ ਨਾ ਪ੍ਰਸ਼ਾਸਨ ਸੱਤਾ ਸੱਤਾ ਨਾਲ ਨੂੰ ਜਗਾਵਾਗੇ ਚੰਗੀ ਤਰ੍ਹਾਂ ਇਹ ਮਸਲਾ ਇਹ ਸੀਗਾ ਕਿ ਕੁਝ 3-4 ਦਿਨ ਪਹਿਲਾਂ ਆਪਣੇ ਕੋਲ ਇਹ ਯੂਨੀਅਨ ਆਈ ਸੀਗੀ ਕੁਝ 10-12 ਕਿਸਾਨ ਆਏ ਸੀਗੇ ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਰੇਟ ਨੂੰ ਲੈ ਕੇ ਥੋੜੇ ਇਸ਼ੂਜ਼ ਹੈਗੇ ਆ ਮੰਡੀ ਦੇ ਵਿੱਚ

सैवनटी वन सैवनटी वन आई हैगी एप्लीकेशन वो आप नंबर करके नंबर कर चुके आप नंबर कर चुके हैं तो आप मतलब एक कॉमन कवर लैटर ला के फिर आपीएमओ भेज रहे हैं